ਪਟਿਆਲਾ ਦੇ ਵਿੱਚ ਇਸਤਰੀ ਅਤੇ ਬਾਲ ਸੁਰੱਖਿਆ ਵਿਭਾਗ ਦੇ ਅਧਿਕਾਰੀਆਂ ਵੱਲੋਂ ਇੱਕ ਵਾਰ ਫਿਰ ਤੋਂ ਰੇਡ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਛੇ ਤੋਂ ਸੱਤ ਬੱਚਿਆਂ ਨੂੰ ਰੈਸਕਿਊ ਕਰ ਲਿਆ ਗਿਆ ਹੈ। ਇਸਤਰੀ ਅਤੇ ਬਾਲ ਸੁਰੱਖਿਆ ਵਿਭਾਗ ਦੀ ਅਧਿਕਾਰੀ ਸ਼ਾਇਨਾ ਕਪੂਰ ਨੇ ਦੱਸਿਆ ਕਿ ਉਹਨਾਂ ਨੂੰ ਮੰਤਰੀ ਬਲਜੀਤ ਕੌਰ ਦਾ ਫੋਨ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪਟਿਆਲਾ ਦੇ ਬੱਸ ਅੱਡੇ ਦੇ ਨੇੜੇ ਇਹ ਮੁਹਿੰਮ ਚਲਾਈ, ਜਿਸ ਵਿੱਚ ਉਹਨਾਂ ਨੇ ਛੇ ਤੋਂ ਸੱਤ ਬੱਚਿਆਂ ਨੂੰ ਰੈਸਕਿਊ ਕਰ ਲਿਆ ਹੈ। ਸ਼ਾਇਨਾ ਕਪੂਰ ਨੇ ਕਿਹਾ ਕਿ ਜੇਕਰ ਕੋਈ ਗਿਰੋਹ ਇਹਨਾਂ ਬੱਚਿਆਂ ਤੋਂ ਭੀਖ ਮੰਗਾਉਂਦਾ ਹੋਇਆ ਨਜ਼ਰ ਆਉਂਦਾ ਹੈ ਤਾਂ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। Sukhnam Singh, K R T News Network.
ਸ਼ਿਕਾਇਤ ਮਿਲੀ ਸੀ, ਕੱਲ ਤੋਂ ਦੋ ਦਿਨ ਸ਼ਿਕਾਇਤ ਮਿਲ ਰਹੀ ਹੈ। ਕੱਲ ਵੀ ਪਤਾ ਚੱਲਿਆ ਸੀ ਤਾਂ ਅਸੀਂ ਇੱਥੇ ਟੀਮ ਭੇਜੀ ਸੀ। ਕੁਝ ਬੱਚੇ ਪਕੜੇ ਗਏ ਸੀ, ਕੁਝ ਨਹੀਂ ਪਕੜੇ ਗਏ ਸੀ। ਅੱਜ ਸਵੇਰੇ ਹੀ ਸਾਨੂੰ ਫੇਰ ਸਾਡੇ ਮੈਡਮ ਮਿਨਿਸਟਰ ਹੈਗੇ ਆ ਬਲਜੀਤ ਕੌਰ ਜੀ, ਉਹਨਾਂ ਨੂੰ ਫੋਨ ਆਇਆ ਹੈ। ਉਹਨਾਂ ਨੇ ਮੈਨੂੰ ਕਾਲ ਕੀਤਾ ਔਰ ਮੈਂ ਟੀਮ ਲੈ ਕੇ ਉਰੇ ਪਹੁੰਚੀ ਹਾਂ। ਅਸੀਂ ਫੇਰ ਅੱਜ ਛੇ ਸੱਤ ਬੱਚੇ ਰੈਸਕਿਊ ਕੀਤੇ ਆ ਐਂਡ ਅਸੀਂ ਹੁਣ ਇਹਨਾਂ ਨੂੰ ਲੈ ਕੇ ਜਾ ਰਹੇ ਹਾਂ। ਦੇਖਦੇ ਹਾਂ ਕਿੱਥੋਂ ਇਹ ਬੱਚੇ ਆਏ ਆ, ਸਾਰਾ ਕੁਝ ਪਤਾ ਕਰਕੇ ਅਗਲੀ ਕਾਰਵਾਈ ਕਰਾਂਗੇ।
ਹੋਰ ਕੀ ਜ਼ਿਆਦਾ ਇਨਕੁਆਰੀ ਦੀ ਲੋੜ ਹੈ? ਕੋਈ ਗਰੋਹ ਵੱਲੋਂ ਬੱਚਿਆਂ ਨੂੰ ਭੀਖ ਮੰਗਾਈ ਜਾ ਰਹੀ ਹੋਵੇ?
ਅਹ ਅਹ ਦੇਖੋ, ਅਗਰ ਕੋਈ ਗਿਰੋਹ ਹੈ ਤਾਂ ਉਹਦਾ ਪਰਦਾਫਾਸ਼ ਹੋਣਾ ਜ਼ਰੂਰੀ ਹੈ, ਕਿਉਂਕਿ ਇੰਨੇ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਭੀਖ ਸੜਕਾਂ ਤੇ ਨਹੀਂ ਮੰਗਵਾ ਸਕਦੇ। ਸੋ ਅਹ, ਪੁਲਿਸ ਦੀ ਟੀਮ ਵੀ ਪਹੁੰਚ ਚੁੱਕੀ ਹੈ। ਅਸੀਂ ਸਾਰੇ ਮਿਲ ਕੇ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੀਆਂ ਫੈਮਿਲੀਜ਼ ਇਹਨਾਂ ਤੋਂ ਭੀਖ ਮੰਗਵਾ ਰਹੀ ਹੈ ਜਾਂ ਕੋਈ ਗਿਰੋਹ ਹੈ।